ਜਿਹੜੀ ਇਹ ਸਾਡੀ ਐਕਸ਼ਨ ਕਮੇਟੀ ਬਣੀ ਸੀ, ਇਹ ਪਰਿਵਾਰ ਦੀ ਬੇਨਤੀ ਤੇ ਬਣੀ ਸੀ। ਪਰਿਵਾਰ ਨੇ ਕਿਹਾ ਕਿ ਸਰਦਾਰ sukhwinder singh calcutta ਦਾ ਜਿਹੜਾ ਹੈ ਉਹ ਕਤਲ ਹੋ ਗਿਆ ਤੇ ਇਸ ਵਹਿਸ਼ੀਆਨਾ ਢੰਗ ਨਾਲ ਕਤਲ ਹੋਇਆ, ਕਾਇਰਾਨਾ ਢੰਗ ਨਾਲ ਕਤਲ ਹੋਇਆ ਤੇ ਉਸ ਦੇ ਵਿੱਚ ਲਾਭ ਸਿੰਘ ਉਗੋਕੇ ਜਿਹੜਾ ਐਮ ਐਲ ਏ ਹੈ ਹਲਕਾ ਭਦੌੜ ਦਾ, ਤੇ ਉਸ ਦਾ ਸਿੱਧਾ ਹੱਥ ਹੈ। ਪਰਿਵਾਰ ਨੇ ਸਾਨੂੰ ਕਿਹਾ ਕਿ ਕਤਲ ਉਸ ਨੇ ਕਰਵਾਇਆ ਤੇ ਪੁਲਿਸ ਦੇ ਕੋਲੇ ਅਸੀਂ ਜਦੋਂ ਬਿਆਨ ਲਿਖਾਇਆ ਤਾਂ ਅਸੀਂ ਲਿਖਾਇਆ ਸੀ ਕਿ ਲਾਭ ਸਿੰਘ ਉਗੋਕੇ ਜਿਹੜਾ ਦੋਸ਼ੀ ਹੈ, ਕਤਲ ਉਸ ਵੱਲੋਂ ਕਰਵਾਇਆ ਗਿਆ ਤੇ ਪਰੰਤੂ ਪੁਲਿਸ ਨੇ ਸਾਡਾ ਬਿਆਨ ਜਿਹੜਾ ਹੈ ਉਹ ਲਿਖਿਆ ਨਹੀਂ ਹੈ। ਇਸ ਗੱਲ ਤੇ ਜਿਹੜਾ ਇਹ ਸੰਘਰਸ਼ ਹੋਇਆ ਤੇ ਐਕਸ਼ਨ ਕਮੇਟੀ ਜਿਹੜੀ ਆ ਹੋਂਦ ਵਿੱਚ ਆਈ, ਕਿਉਂਕਿ ਐਕਸ਼ਨ ਕਮੇਟੀ ਦੇ ਵਿੱਚ ਉਹ ਸੰਘਰਸ਼ੀ ਜਿਹੜੇ ਨੇ ਯੋਧੇ ਸਾਰੇ ਆਏ, ਜਿਹੜੇ ਪਹਿਲਾਂ ਵੀ ਸੰਘਰਸ਼ ਕਰਦੇ ਰਹੇ ਹੈ ਤੇ ਪਰਿਵਾਰ ਦੀ ਬੇਨਤੀ ਤੇ ਜਿਹੜਾ ਹੈਗਾ ਇਹ, ਇਹ ਐਕਸ਼ਨ ਕਮੇਟੀ ਦੀ ਕਾਇਮੀ ਹੋਈ। ਉਸ ਤੋਂ ਬਾਅਦ ਅਸੀਂ ਪੂਰੇ ਜ਼ੋਰ ਨਾਲ, ਇਮਾਨਦਾਰੀ ਨਾਲ ਇੱਕੀ ਮੈਂਬਰੀ ਕਮੇਟੀ ਦੇ ਹਰੇਕ ਮੈਂਬਰ ਨੇ ਬਹੁਤ ਇਮਾਨਦਾਰੀ ਨਾਲ ਤੇ ਸਮਰਪਿਤ ਹੋ ਕੇ ਇਹ ਜਿਹੜਾ ਸੰਘਰਸ਼ ਕੀਤਾ ਤੇ ਲੜਾਈ ਲੜੀ ਤੇ ਕੱਲ੍ਹ ਦੀ ਮੀਟਿੰਗ ਵਿੱਚ ਐਸ ਐਸ ਪੀ ਤੇ ਡੀ ਸੀ ਨਾਲ ਵੱਡੀ ਪੱਧਰ ਤੇ ਜਿਹੜਾ ਹੈ ਉਹ ਸਾਡਾ ਟਕਰਾਅ ਹੋਇਆ ਕਿ ਅਸੀਂ ਇਹ ਦੋ ਮੰਗਾਂ ਤੇ ਕਾਇਮ ਹੈ, ਜਿਹੜੀਆਂ ਮੰਗਾਂ ਅਸੀਂ ਐਕਸ਼ਨ ਕਮੇਟੀ ਦੇ ਵਿੱਚ ਮਿੱਥੀਆਂ। ਦੇਖੋ, ਇਸ ਦੇ ਵਿੱਚ ਵੱਡੀ ਗੱਲ ਇਹ ਹੈ, ਮੈਂ ਸਪਸ਼ਟ ਕਹਾਂ, ਕੋਈ ਲੁਕੋ ਕੇ ਨਹੀਂ ਰੱਖਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ, ਐਮ ਐਲ ਏਆਂ ਨੇ, ਵਜ਼ੀਰਾਂ ਨੇ ਸਿੱਧੇ ਤੌਰ ਤੇ ਦਖਲਅੰਦਾਜ਼ੀ ਕੀਤੀ। ਇਹ ਗੱਲ ਸਟੇਜ ਤੇ ਕਹੀ ਜਾਂ ਨਾ ਕਹੀ, ਮੈਂ ਇੱਥੇ ਸਪਸ਼ਟ ਕਹਾਂ ਕਿ ਪਰਿਵਾਰ ਨਾਲ ਸਾਜ਼ਬਾਜ਼ ਕਰੀ, ਪਰਿਵਾਰ ਨੂੰ ਸਾਤੋਂ ਪਾਸੇ ਲੈ ਕੇ ਜਾਣ ਲਈ, ਸੰਘਰਸ਼ ਤੋਂ ਪਾਸੇ ਲੈ ਕੇ ਜਾਣ ਲਈ, ਸੱਚਾਈ ਤੋਂ ਪਾਸੇ ਲੈ ਕੇ ਜਾਣ ਲਈ ਉਹਨਾਂ ਨੇ ਪਰਿਵਾਰ ਨੂੰ ਗੰਢਣਾ ਸ਼ੁਰੂ ਕਰ ਦਿੱਤਾ। ਉਹ ਜਿਹੜੀਆਂ ਮੀਟਿੰਗਾਂ ਹੋਈਆਂ, ਕਿਹਾ ਗਿਆ ਕਿ ਰਾਤ ਨੂੰ ਵੀ ਜਿਹੜੀ ਹੈ ਪੱਖੋ ਕੈਂਚੀਆਂ ਚੌਂਕੀ ਵਿੱਚ ਤੇ ਕੋਈ ਇਹਨਾਂ ਦੀ ਪਰਿਵਾਰ ਦੀ ਰਾਤ ਮੀਟਿੰਗ ਹੋਈ। ਉੱਥੇ ਵੀ ਵਾਰੀ-ਵਾਰੀ ਜਦੋਂ ਸਾਡੀ ਐਸ ਪੀ ਤੇ ਡੀ ਸੀ ਨਾਲ ਮੀਟਿੰਗ ਹੋ ਰਹੀ ਸੀ, ਉਹ ਵਾਰੀ-ਵਾਰੀ ਡੀ ਸੀ ਤੇ ਐਸ ਐਸ ਪੀ ਕਹਿ ਰਹੇ ਸੀ ਵੀ ਤੁਸੀਂ ਤਾਂ ਠੀਕ ਹੋ, ਤੁਸੀਂ ਤਾਂ ਬੋਲ ਰਹੇ ਹੋ, ਪਰਿਵਾਰ ਤੋਂ ਪੁੱਛੋ, ਪਰਿਵਾਰ ਤੋਂ ਪੁੱਛੋ। ਜਦੋਂ ਕਿਹਾ ਕਿ ਉੱਥੇ ਕਿਹਾ ਗਿਆ ਬਈ ਤੁਹਾਡਾ ਬਿਆਨ ਦੱਸੋ, ਅਹ ਕੋਈ ਤੁਹਾਡਾ ਬਿਆਨ ਲਿਖਿਆ ਨਹੀਂ, ਅਸੀਂ ਤਾਂ ਸਾਰਾ ਕੁਛ ਲਿਖਿਆ, ਤਾਂ ਪਰਿਵਾਰ ਵੱਲੋਂ ਚੁੱਪ ਧਾਰ ਲਈ, ਜਿਹਦਾ ਮਤਲਬ ਸੀ ਕਿ ਸਾਡੀ ਜਿਹੜੀ ਗੱਲ ਨਹੀਂ ਹੈ ਜੀ, ਇਹਦਾ ਮਤਲਬ ਹੈ ਕਿ ਤੁਸੀਂ ਝੂਠੀ ਦਰਖਾਸਤ ਜਿਹੜੀ ਹੈ ਉਹ ਦਿੱਤੀ ਹੈ। ਹਾਲਾਂਕਿ ਦਸਤਖਤ ਉਸ ਦੇ ਵਿੱਚ ਜਿਹੜਾ ਹੈ ਸੁਖਜੀਤ ਸਿੰਘ ਜਿਹੜਾ ਭਾਈ ਹੈ ਸਰਦਾਰ sukhwinder singh calcutta ਦਾ, ਉਸ ਦੇ ਦਸਤਖਤ ਨੇ ਦਰਖਾਸਤ, ਪਰੰਤੂ ਉਹ ਜਿਹੜੀ ਦਰਖਾਸਤ ਜਿਹੜੀ ਦਿੱਤੀ ਗਈ ਜਿਹਦੇ 'ਚ ਸਪਸ਼ਟ ਲਿਖਿਆ ਸੀਗਾ ਕਿ ਲਾਭ ਸਿੰਘ ਉਗੋਕੇ ਨੇ ਫੇਰ ਧਮਕੀ ਦਿੱਤੀ ਕਿ ਮੈਂ ਦੋ ਚਾਰ ਦਿਨਾਂ ਦੇ ਵਿੱਚ ਜਿਹੜਾ ਹੈ ਇਹ ਕਤਲ ਕਰ ਦੇਣਾ, ਕਤਲ ਕਰਵਾ ਦੇਣਾ, ਜਿਉਂਦਾ ਨਹੀਂ ਰਹਿਣਾ। ਉਹਨਾਂ ਨੇ ਉਸ ਗੱਲ ਦੀ ਹਮਾਇਤ ਨਹੀਂ ਕਰੀ। ਕੱਲ੍ਹ ਪਰਿਵਾਰ ਨੇ ਸਪਸ਼ਟ ਤੌਰ ਤੇ ਕਹਿਤਾ ਸਾਡੀ ਐਕਸ਼ਨ ਕਮੇਟੀ ਦੀ ਚੱਲ ਰਹੀ ਮੀਟਿੰਗ ਦੇ ਵਿੱਚ ਬਈ ਜੀ ਅਸੀਂ ਤਾਂ ਪੋਸਟਮਾਰਟਮ ਵੀ ਕਰਾਉਣਾ, ਸੰਸਕਾਰ ਵੀ ਕਰਾਉਣਾ ਤੇ ਸਾਰਾ ਕੁਝ ਧਰਨਾ ਧੁਰਨਾ ਜਿਹੜਾ ਇਹ ਸਾਰਾ ਕੁਝ ਸਮਾਪਤ ਕੀਤਾ, ਅਸੀਂ ਸੰਘਰਸ਼ ਨਹੀਂ ਲੜਨਾ। ਮਾਤਾ ਨੂੰ ਲਿਆਂਦਾ, ਉਹ ਆਪਦੇ ਮੂੰਹੋਂ ਨਹੀਂ ਕੁਛ ਬੋਲੀ, ਰੋਂਦੀ ਰਹੀ, ਉਹ ਭੈਣ ਵੀ ਰੋਂਦੀ ਰਹੀ। ਇੱਕ ਬੰਦਾ ਉੱਥੋਂ ਆਇਆ ਤੇ ਉਹ ਕਹਿੰਦਾ ਜੀ ਮੈਂ ਰਿਸ਼ਤੇਦਾਰ ਆ, ਉਹਨਾਂ ਦੇ ਮੂਹਰੇ ਕਹਿਤਾ ਵੀ ਠੀਕ ਆ, ਉਹ ਕਹਿੰਦੇ ਠੀਕ। ਸੋ ਅਸੀਂ ਜਿਹੜਾ ਸੀ ਇੱਕ ਸੰਘਰਸ਼ ਲੜ ਰਹੇ ਸੀ, ਲੋਕ ਸੰਘਰਸ਼ ਲੜ ਰਹੇ ਸੀ ਤੇ ਸਟੀਲ ਵਾਂਗੂ ਪੱਥਰ ਵਾਂਗੂ ਲੜ ਰਹੇ ਸੀ। ਅਸੀਂ ਸਹੁੰ ਖਾਧੀ ਸੀ ਸਾਰਿਆਂ ਨੇ, ਇੱਕੀ ਦੇ ਇੱਕੀ ਮੈਂਬਰਾਂ ਨੇ, ਕਿ ਜੇ ਕੋਈ ਕੋਈ ਇਹੋ ਜਿਹਾ ਹਮਲਾ ਹੁੰਦਾ ਹੈ, ਕੋਈ ਜੇਲ੍ਹ ਯਾਤਰਾ ਕਰਨੀ ਪੈਂਦੀ ਹੈ, ਕੋਈ ਕਸ਼ਟ ਹੁੰਦਾ ਹੈ, ਕੋਈ ਮੁਕੱਦਮਾ ਬਣਾਉਂਦੇ ਆ, ਅਸੀਂ ਇਹ ਇੱਟ ਵਾਂਗੂ ਖੜ੍ਹਾਂਗੇ, ਅਸੀਂ ਪਾਸੇ ਨਹੀਂ ਹੁੰਦੇ। ਉਸ ਤੋਂ ਇਹ ਸੰਘਰਸ਼ ਨੂੰ ਜਿਹੜੀਆਂ ਦੋ ਮੰਗਾਂ ਤੇ ਲਿਆਂਦਾ ਜਾਊ। ਮੈਂ ਇੱਥੇ ਇਹ ਵੀ ਕਹਿਦਾ ਕਿ ਪ੍ਰਸ਼ਾਸਨ ਮੰਨਣ ਨੂੰ ਤਿਆਰ ਹੋ ਗਿਆ ਸੀ, ਬਸ ਸਿਰਫ ਉਹਨਾਂ ਦੀ ਜਿਹੜੀ ਸੀਗੀ ਕਿ ਇਹਨਾਂ ਨਾਲ ਪਰਿਵਾਰ ਨਹੀਂ ਹੈ, ਅਸੀਂ ਪਰਿਵਾਰ ਤੋੜ ਲਿਆ, ਇਹਨਾਂ ਨੇ ਕਾਮਯਾਬ ਨਹੀਂ ਹੋਣਾ, ਇਹਨਾਂ ਨੂੰ ਵਾਪਸ ਲੈਣਾ ਪਊ। ਅਸੀਂ ਮੋਰਚਾ ਜਿੱਤ ਲਿਆ ਸੀ, ਪਰੰਤੂ ਉਹ ਜਿੱਤੇ ਹੋਏ ਮੋਰਚੇ ਨੂੰ ਹਰਾ ਦਿੱਤਾ ਗਿਆ। ਉਹ ਕਿਉਂ ਹਰਾ ਦਿੱਤਾ ਗਿਆ? ਕਿਉਂਕਿ ਇਹਨਾਂ ਦੀ ਸਿੱਧੀ ਜਿਹੜੀ ਆ ਦਖਲ ਅੰਦਾਜ਼ੀ ਜਿਹੜੀ ਆ ਉਹ ਸਿੱਧੀ ਦਖਲ ਅੰਦਾਜ਼ੀ ਕਰਕੇ ਇਹ ਮੋਰਚੇ ਨੂੰ ਤਾਰਪੀਡੋ ਕੀਤਾ ਗਿਆ ਤੇ ਇਹ ਤਾਰਪੀਡੋ ਕਰਕੇ ਜਿਹੜੀ ਹੈ ਏਕਤਾ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਐਕਸ਼ਨ ਕਮੇਟੀ ਦੀ ਏਕਤਾ ਭੰਗ ਨਹੀਂ ਹੋਈ, ਉਹ ਪਰਿਵਾਰ ਦੇ ਵਿੱਚ ਲੈ ਗਈ। ਇਸ ਲਈ ਉਹਨਾਂ ਨੇ ਦੇਖਿਆ ਵੀ ਇਹ ਜਿਹੜੀ ਆਸਾਨ ਕੜੀ ਆ ਉਹ ਪਰਿਵਾਰ ਹੈ, ਐਕਸ਼ਨ ਕਮੇਟੀ ਚੋਂ ਕੋਈ ਮੈਂਬਰ ਹਿੱਲਣ ਵਾਲਾ ਨਹੀਂ, ਕੋਈ ਟੁੱਟਣ ਵਾਲਾ ਨਹੀਂ, ਕੋਈ ਇੱਧਰ ਉੱਧਰ ਜਾਣ ਵਾਲਾ ਨਹੀਂ। ਸੋ ਇੱਕ ਵੱਡਾ ਲੋਕ ਘੋਲ ਕਿਸੇ ਪਾਰਟੀ ਵੱਲੋਂ ਨਹੀਂ ਲੜਿਆ ਜਾ ਰਿਹਾ ਸੀ, ਨਾ ਇਹ ਵੋਟਾਂ ਲਈ ਲੜਿਆ ਜਾ ਰਿਹਾ ਸੀ, ਨਾ ਇਹਦਾ ਰਾਜਨੀਤੀ ਨਾਲ ਕੋਈ ਸੰਬੰਧ ਸੀ। ਇਹ ਇੱਕ ਲੋਕ ਘੋਲ ਸੀ ਸੌ ਦਾ ਸੌ ਪਰਸੈਂਟ। ਉਹ ਲੋਕ ਘੋਲ ਨੂੰ ਜਿਹੜਾ ਸਫਲ ਕੀਤਾ, ਇਹਦੇ ਨਤੀਜੇ ਬੜੇ ਹੀ ਖਤਰਨਾਕ ਨੇ ਤੇ ਨਤੀਜੇ ਇੰਨੇ ਭਿਆਨਕ ਨੇ ਕਿ ਆਉਣ ਵਾਲਾ ਸਮਾਂ ਵੀ ਉਹ ਭਿਆਨਕ ਬਣ ਜੂ। ਇਹਨਾਂ ਦੀ ਸਰਦਾਰੀ ਹੋ ਗਈ ਕਿ ਅਸੀਂ ਕਦੇ ਵੀ ਤਾਰਪੀਡੋ ਕਰ ਸਕਦੇ ਹਾਂ, ਅਸੀਂ ਕਦੇ ਪਰਿਵਾਰ ਨੂੰ ਪਾਸੇ ਕਰ ਲਿਆ ਕਰਾਂਗੇ। ਹੁਣ ਅੱਜ ਦੇਖੋ ਜਨਤਾ ਸੀ ਜਦੋਂ ਮੇਰੇ ਉਹਦੇ ਐਲਾਨ ਦੇ ਪਿੱਛੋਂ ਨਾਲ ਦੀ ਨਾਲ ਉੱਠਣੇ ਸ਼ੁਰੂ ਹੋ ਗਏ। ਉਹ ਤਾਂ ਫਿਰ ਜਦੋਂ ਸੰਸਕਾਰ ਹੋ ਗਿਆ, ਪੋਸਟਮਾਰਟਮ ਹੋ ਗਿਆ, ਉਹ ਤੋਂ ਬਾਅਦ ਉੱਥੇ ਬੈਠਣ ਦਾ ਕੋਈ ਤਅੱਲਕ ਹੀ ਨਹੀਂ ਬਣਦਾ ਸੀ ਵੀ ਲੋਕ ਉੱਥੇ ਬੈਠੇ ਰਹਿਣਗੇ। ਸੋ ਬੜੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਲੋਕ ਸੰਘਰਸ਼ ਨੂੰ ਤੋੜਿਆ ਗਿਆ, ਲੋਕ ਏਕਤਾ ਨੂੰ ਤੋੜਿਆ ਗਿਆ ਤੇ ਇਹ ਜਿੱਥੇ ਬਹੁਤ ਹੀ ਜਿਹੜਾ ਮੰਦਭਾਗਾ ਹੈ ਤੇ ਦੁਖਦਾਇਕ ਹੈ, ਉੱਥੇ ਇਹ ਲੋਕਤੰਤਰ ਦੇ ਲਈ ਤੇ ਹੋਰਾਂ ਦੇ ਲਈ ਵੀ ਬੜਾ ਖਤਰਨਾਕ ਹੈ। ਸਾਡੀ ਐਕਸ਼ਨ ਕਮੇਟੀ ਨੇ ਫੈਸਲਾ ਕੀਤਾ ਕਿ ਅਸੀਂ ਲੋਕ ਲਹਿਰ ਦੇ ਵਿੱਚ ਅਸੀਂ ਡਟ ਕੇ ਖੜਾਂਗੇ, ਜਿਹੜੀ ਇੱਕੀ ਮੈਂਬਰ ਐਕਸ਼ਨ ਕਮੇਟੀ ਹੈ, ਤੇ ਇਸ ਕੰਮ ਲਈ ਤਾਂ ਉਹ ਭੰਡ ਹੈ ਜਿਹੜਾ ਸਰਦਾਰ sukhwinder singh calcutta ਕਤਲ ਕਾਂਡ ਹੈ, ਉਹਦੇ 'ਚ ਸਾਡੀ ਕੋਈ ਭੂਮਿਕਾ ਨਹੀਂ।
ਹੁਣ ਭੂਮਿਕਾ ਦੀ ਲੋੜ ਵੀ ਨਹੀਂ, ਜਦੋਂ ਪਰਿਵਾਰ ਦਾ ਸਮਝੌਤਾ ਹੋ ਗਿਆ। ਸਾਨੂੰ ਨਹੀਂ ਪਤਾ ਉਹ ਕਾਹਦੇ 'ਚ ਹੋਇਆ, ਕਿੰਨੇ 'ਚ ਹੋਇਆ ਜਾਂ ਉਹ ਹੋਇਆ, ਅਸੀਂ ਉਸ ਬਾਰੇ ਕੋਈ ਦੋਸ਼ ਨਹੀਂ ਲਾ ਸਕਦੇ।
ਖਾਲਸਾ ਜੀ, ਤੁਸੀਂ ਕਹਿ ਰਹੇ ਹੋ ਕਿ ਸਮਝੌਤਾ ਹੋਇਆ ਪਰਿਵਾਰ ਦਾ, ਤੁਸੀਂ ਪਰਿਵਾਰ ਨੂੰ ਇਹ ਗੱਲ ਪੁੱਛੀ ਹੈ? ਕਿਉਂਕਿ ਹੁਣ ਵੀ ਸਵੇਰੇ ਇੱਕ ਮੀਟਿੰਗ ਹੋਈ ਹੈ ਇੱਥੇ ਹੀ ਜਗ੍ਹਾ ਦੇ ਉੱਤੇ, ਤੁਸੀਂ ਪਰਿਵਾਰ ਦੇ ਨਾਲ ਸਪਸ਼ਟ ਕੀਤਾ ਵੀ ਤੁਹਾਡੀ ਉਹਦੇ ਨਾਲ ਕੋਈ ਮੀਟਿੰਗ ਹੋਈ ਹੈ ਕਿ ਤੁਸੀਂ ਆਰੋਪ ਲਾ ਰਹੇ ਹੋ?
ਨਹੀਂ ਜੀ, ਕੋਈ ਆਰੋਪ ਨਹੀਂ ਲਾ ਰਹੇ, ਅਸੀਂ ਸਪਸ਼ਟ ਕੀਤਾ ਸੀ, ਸਪਸ਼ਟ ਪੁੱਛਿਆ ਸੀ, ਉਹ ਕਹਿੰਦੇ ਮੀਟਿੰਗ ਸਾਡੀ ਹੋਈ ਹੈ। ਉਹ ਹਾਂ, ਪਰਿਵਾਰ ਮੰਨਿਆ ਵੀ ਸਾਡੀ ਮੀਟਿੰਗ ਹੋਈ ਹੈ।
ਪਰਿਵਾਰ ਮੰਨਿਆ ਤੁਹਾਡੇ ਕੋਲ? ਕਿਹਦੇ ਨਾਲ ਮੀਟਿੰਗ, ਕਿਹਦੇ ਨਾਲ? ਪ੍ਰਸ਼ਾਸਨ, ਡੀਸੀ?
ਹਾਂ, ਐਸਐਸਪੀ ਤੇ ਹੋਰਾਂ ਨਾਲ। ਉਹ ਕਹਿੰਦੇ ਇਨਵੈਸਟੀਗੇਸ਼ਨ ਮੁਤਲਕ ਸਾਡੀ ਮੀਟਿੰਗ ਹੋਈ ਸੀ। ਉਹ ਕਹਿੰਦੇ ਸਾਨੂੰ ਤਫਤੀਸ਼ ਸੰਬੰਧੀ ਬੁਲਾਇਆ ਸੀ ਪੱਖੋ ਕੈਂਚੀਆਂ 'ਚ, ਉਹਨਾਂ ਦੀ ਮਤਲਬ ਉਹਨਾਂ ਦਾ ਸਪਸ਼ਟੀਕਰਨ ਇਹ ਸੀ।
ਹਾਂ
ਉਹ ਐਂ ਵੀ ਮੰਨਿਆ ਵੀ ਸਾਡੀ ਪ੍ਰਸ਼ਾਸਨ ਨਾਲ ਗੱਲ ਹੁੰਦੀ ਰਹਿੰਦੀ ਹੈ।
ਹਾਂ, ਉਹ ਕਹਿੰਦੇ ਸਾਡੀ ਪ੍ਰਸ਼ਾਸਨ ਨਾਲ ਗੱਲ ਹੁੰਦੀ ਰਹਿੰਦੀ ਸੀ, ਇਹ ਬੰਦੇ ਆ ਉਹਨਾਂ ਨੇ ਸਾਨੂੰ ਆ ਜਵਾਬ ਦਿੱਤਾ।
ਹਾਂ।
ਉਹ ਮੈਂ ਜਵਾਬ ਆਰੋਪ ਅਸੀਂ ਕਿਸ ਤੇ ਨਹੀਂ ਲਾਉਂਦੇ।
ਪਰ ਜਿਹੜਾ ਤੁਸੀਂ ਪਹਿਲਾਂ ਜਦੋਂ ਤੁਸੀਂ ਹੁਣ ਪ੍ਰੈਸ ਕਾਨਫਰੰਸ ਸ਼ੁਰੂ ਕੀਤੀ ਹੈ, ਤੁਸੀਂ ਇੱਥੋਂ ਹੀ ਸ਼ੁਰੂਆਤ ਕੀਤੀ ਹੈ ਵੀ ਜਿਹੜੀ ਐਕਸ਼ਨ ਕਮੇਟੀ ਬਣੀ ਹੈ ਪਰਿਵਾਰ ਦੇ ਕਹਿਣ ਤੇ ਬਣੀ।
ਤਾਂ ਕਹਿੰਦੇ ਬਣੀ ਜੀ।
ਕੀ ਤੁਹਾਡਾ ਤਾਲਮੇਲ ਨਹੀਂ ਬਣਿਆ ਪਰਿਵਾਰ ਦੇ ਨਾਲ ਜਾਂ ਕੋਈ ਗੱਲ ਹੋਰ ਹੋ ਗਈ? ਮਤਲਬ ਤੁਸੀਂ ਕਿੱਥੇ ਹੋ, ਮਿਸਗਾਈਡਡ ਹੋ ਗਏ?
ਨਹੀਂ, ਉਹ ਤਾਂ ਮੈਂ ਬਿਲਕੁਲ ਬਿਲਕੁਲ ਸਪਸ਼ਟ ਕਰਤਾ ਕਿ ਤਾਲਮੇਲ ਨਾ ਬਣਨ ਦਾ ਕੋਈ ਪ੍ਰਸ਼ਨ ਹੀ ਨਹੀਂ। ਪਰਿਵਾਰ ਦੇ ਮੈਂਬਰ ਸਾਡੀ ਮੀਟਿੰਗ 'ਚ ਸ਼ਾਮਲ ਹੁੰਦੇ ਸੀ।
ਜਸਪ੍ਰੀਤ।
ਸੁਰਜੀਤ ਸਿੰਘ ਜਿਹੜਾ ਸੀ ਉਹ ਐਕਸ਼ਨ ਕਮੇਟੀ ਦਾ ਮੈਂਬਰ ਸੀ। ਤਾਲਮੇਲ ਨਾ ਬਣਨ ਦਾ ਕੋਈ ਮਤਲਬ ਹੀ ਨਹੀਂ। ਮੈਂ ਕਿਹਾ ਕਿ ਪ੍ਰਸ਼ਾਸਨ ਨੇ ਇਹ ਸਮਝੌਤਾ ਕਰ ਲਿਆ, ਪ੍ਰਸ਼ਾਸਨ ਨੇ ਰਾਜੀਨਾਮਾ ਕਰ ਲਿਆ ਵੀ ਅਸੀਂ ਸੰਸਕਾਰ ਵੀ ਕਰਾਂਗੇ ਤੇ ਅਸੀਂ ਜਿਹੜਾ ਹੈਗਾ ਉਹ ਪੋਸਟਮਾਰਟਮ ਵੀ ਕਰਾਵਾਂਗੇ। ਅਸੀਂ ਕਿਹਾ ਸੀ ਕਿ ਲਾਸ਼ ਦਾ ਉਦੋਂ ਸੰਸਕਾਰ ਹੋਊਗਾ, ਦੇਹ ਦਾ ਉਦੋਂ ਸੰਸਕਾਰ ਹੋਊਗਾ ਜਦੋਂ ਸਾਡੀਆਂ ਦੋ ਮੰਗਾਂ ਜਿਹੜੀਆਂ ਨੇ, ਜਿਹਦੇ ਇੱਕ ਮੁੱਖ ਮੰਗ ਇਹ ਸੀ ਕਿ ਲਾਭ ਸਿੰਘ ਉਗੋਕੇ ਜਿਹੜੇ ਆ ਉਹ ਐਮਐਲਏ ਹਲਕਾ ਭਦੌੜ ਦਾ, ਉਹਨਾਂ ਦਾ ਨਾਮ ਪਾਇਆ ਜਾਊ ਅਤੇ ਅੜਿੱਕਾ ਇੱਥੇ ਪਿਆ। ਮੈਂ ਕਿਹਾ ਕਿ ਉਹ ਜਿਹੜੀ ਅਸੀਂ ਐਪਲੀਕੇਸ਼ਨ ਦੇਤੀ ਉਸ,
ਪਰਸੋਂ ਜਿਹੜਾ ਮੰਗ ਮੰਨ ਵੀ ਲਈ ਸੀ, ਉਹ ਵੀ ਦੱਸ ਦਿਓ। ਪਰਸੋਂ ਜਿਹੜੀ ਪ੍ਰਸ਼ਾਸਨ ਨੇ ਕਿਹੜਾ ਮੰਗ ਮੰਨ ਵੀ ਲਈ ਸੀ, ਉਹ ਵੀ ਦੱਸ ਦਿਓ ਤੁਸੀਂ, ਤੁਸੀਂ ਗੱਲ ਕਰ।
ਹਾਂ, ਤੇ ਪਰਸੋਂ ਲਗਭਗ ਇਹ ਮੰਗ ਮੰਨ ਲਈ ਸੀ ਕਿ ਜਿਹੜੀ ਉਹ ਅਰਜ਼ੀ ਦਿੱਤੀ ਹੈ ਉਸ ਤੇ ਅਸੀਂ ਸਪਲੀਮੈਂਟਰੀ ਬਿਆਨ ਲਿਖਾਂਗੇ। ਸੁਰਜੀਤ ਸਿੰਘ ਸੁਰਜੀਤ ਸਿੰਘ ਦਾ ਸਪਲੀਮੈਂਟਰੀ ਬਿਆਨ ਦੇ ਵਿੱਚ ਲਾਭ ਸਿੰਘ ਉਗੋਕੇ ਦਾ ਨਾਂ ਆ ਜਾਣਾ ਸੀ, ਕਿਉਂਕਿ ਹੁਣ ਤੱਕ ਤਾਂ ਉਹ ਮੁਕੱਦਮੇ ਦੇ ਵਿੱਚ ਨਾਂ ਨਹੀਂ ਸੀ। ਉਹ ਲਾਭ ਸਿੰਘ ਉਗੋਕੇ ਦਾ ਨਾਂ ਆ ਗਿਆ ਤੇ ਸਾਡੀ ਜਿਹੜੀ ਮੁੱਖ ਮੰਗ ਸੀ ਉਹ ਪੂਰੀ ਹੁੰਦੀ ਸੀ। ਜਦੋਂ ਉਹ ਜਦੋਂ ਸਪਲੀਮੈਂਟਰੀ ਸਟੇਟਮੈਂਟ ਲਿਖਦੇ ਸੀ, ਉਹ ਮੁਲਤਵੀ ਕਰਕੇ ਦੂਜੇ ਦਿਨ ਦਸ ਵਜੇ ਰੱਖੀ ਗਈ, ਬਈ ਦਸ ਵਜੇ ਦੀ ਥਾਂ ਬਾਰਾਂ ਇੱਕ ਵਜੇ ਇੱਕ ਵਜੇ ਸ਼ੁਰੂ ਹੋਈ। ਦੂਸਰੇ ਦਿਨ ਉਹ ਬਿਲਕੁਲ ਅੜ ਗਏ, ਜਿੱਦ ਕੇ ਆ ਗਏ ਕਿ ਅਸੀਂ ਸਪਲੀਮੈਂਟਰੀ ਸਟੇਟਮੈਂਟ ਨਹੀਂ ਲਿਖਦੇ, ਅਸੀਂ ਸਪਲੀਮੈਂਟਰੀ ਜਿਹੜੀ ਸਟੇਟਮੈਂਟ ਹੈ ਉਹ ਕਿਸੇ ਤਰੀਕੇ ਨਾਲ ਨਹੀਂ ਲਿਖਦੇ। ਹਰੇਕ ਗੱਲ ਜਿਹੜੀ ਕਹੀ ਹੁੰਦੀ ਆ ਉਹਨੂੰ ਆਰੋਪ ਵੀ ਕਹਿ ਸਕਦੇ ਹੋ ਤੁਸੀਂ, ਆਪਦੀ ਭਾਸ਼ਾ ਵਰਤਣੀ ਹੈ ਉਹਨੂੰ ਆਰੋਪ ਕਹਿ ਲਓ, ਜਾਂ ਮੈਂ ਹਕੀਕਤ ਦੱਸੀ ਹੈ। ਆਰੋਪ ਲਾਉਣਾ ਤਾਂ ਜਿਹੜਾ ਹੁੰਦਾ ਹੈ ਉਸ ਨੂੰ ਕਹਿ ਦੇਣਾ ਕਿ ਆਰੋਪ ਲਾਤਾ, ਉਸਨੇ ਉਸ ਤੇ ਆਰੋਪ ਲਾਤਾ। ਮੈਂ ਉਹਨੂੰ ਆਰੋਪ ਦੀ ਪਰਿਭਾਸ਼ਾ 'ਚ ਨਹੀਂ, ਤੁਸੀਂ ਕੋਈ ਪਰਿਭਾਸ਼ਾ ਰੱਖੋ, ਤੁਸੀਂ ਆਜ਼ਾਦ ਹੋ।
ਤੁਹਾਡੀ ਤੁਹਾਡੀ ਜਿਹੜੀ ਕੱਲ ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਉਹ 'ਚ ਕੋਈ ਤਲਖੀ ਵੀ ਹੋ ਗਈ ਸੀ ਜਿੱਥੋਂ ਮਾਮਲਾ ਗੜਬੜ ਹੋਇਆ, ਜਾਂ ਕਿ
ਪੂਰੀ ਹੋਈ ਹੈ ਜੀ, ਪੂਰੀ ਫੁੱਲ ਹੋਈ।
ਪਰਸੋਂ ਵੀ ਹੋਈ ਹੈ, ਕੱਲ੍ਹ ਵੀ ਹੋਈ।
ਇਸੇ ਗੱਲ ਨੂੰ ਲੈ ਕੇ ਸੀ ਵੀ ਉਹ ਦਰਜ ਨਹੀਂ ਕਰ ਰਹੇ ਸੀ, ਆਪਦੀ ਗੱਲ ਤੋਂ ਮੁੱਕਰ ਗਿਆ ਪ੍ਰਸ਼ਾਸਨ?
ਨਹੀਂ ਜੀ, ਹੋਰ ਕੋਈ ਤਲਖੀ ਨਹੀਂ ਹੋਈ। ਹੋਰ ਸਾਡਾ ਜ਼ਮੀਨ ਦਾ ਰੌਲਾ ਸੀ ਜਾਂ ਸਾਡਾ ਕੋਈ ਹੋਰ ਜਾਤੀ ਰੌਲਾ ਸੀ ਜਿਹਦੇ ਜਿਹਦੇ ਪਿੱਛੇ ਤਲਖੀ ਹੋਣੀ ਸੀ?
ਹਾਂ, ਨਹੀਂ, ਅੰਦਰ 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 ਕੀ ਗੱਲ ਹੋਈ ਆ, ਮੀਟਿੰਗ 'ਚ ਕੀ ਗੱਲ ਹੋਈ ਹੈ?
ਮੈਂ ਕਿਹਾ ਵੀ ਬਿਆਨ ਸਪਲੀਮੈਂਟਰੀ ਸਟੇਟਮੈਂਟ ਹੈ, ਦਫਾ ਇੱਕ ਸੌ ਇਕਾਹਠ ਥੱਲੇ ਇਹ ਸਪਲੀਮੈਂਟਰੀ ਸਟੇਟਮੈਂਟ ਲਿਖੋਗੇ ਤੇ ਇਹ ਤੋਂ ਬਿਨਾਂ ਤੁਸੀਂ ਤਫਤੀਸ਼ ਦਾ ਹਿੱਸਾ ਨਹੀਂ ਬਣਾ ਸਕਦੇ। ਲਾਭ ਸਿੰਘ ਉਗੋਕੇ ਬਾਰੇ ਕੋਈ ਤਫਤੀਸ਼ ਨਹੀਂ ਹੋ ਸਕਦੀ ਜਿੰਨਾ ਚਿਰ ਕਿਸੇ ਦਾ ਦਫਾ ਇੱਕ ਸੌ ਇਕਾਹਠ ਜਾਬਤਾ ਫੌਜਦਾਰੀ ਦੇ ਤਹਿਤ ਬਿਆਨ ਨਹੀਂ ਆਉਂਦਾ। ਤੇ ਉਹ ਕਹਿੰਦੇ ਜੀ ਤੁਸੀਂ ਕੀ ਕਹਿੰਦੇ, ਅਸੀਂ ਕਹਿੰਦੇ ਆ ਤੁਹਾਨੂੰ ਭਰੋਸਾ ਦਿਵਾਉਣੇ ਆ ਬਈ ਤਫਤੀਸ਼ ਸਹੀ ਹੋਊਗੀ, ਪਰ ਲਾਭ ਸਿੰਘ ਦਾ ਨਾਂ ਨਹੀਂ ਆਊ।
ਪਰ ਪਹਿਲਾਂ ਉਹ ਮੰਨੇ ਆ ਇਹ ਗੱਲ ਨੂੰ?
ਹਾਂ, ਪਹਿਲਾਂ ਉਹ ਮੰਨੇ।
ਉਹ ਕਿਹੜਾ ਅਧਿਕਾਰੀ ਮੰਨਿਆ ਸੀ ਤੁਸੀਂ?
ਹਾਂਜੀ, ਉਹ ਉਹ ਸਾਰੇ ਸੀ ਜੀ, ਐਸਐਸਪੀ ਸੀ, ਡੀਸੀ ਸੀ, ਉਹ ਹੋਰ ਨਾਲ ਤਾਂ ਗੱਲ ਹੀ ਨਹੀਂ ਹੈ, ਛੋਟੇ ਅਧਿਕਾਰੀ ਨਾਲ ਤਾਂ ਗੱਲ ਹੀ ਨਹੀਂ।
ਐਸ ਐਸ ਪੀ ਸੀਗੇ, ਹਾਂ ਠੀਕ ਹੈ। ਹਾਂ
ਐਸਐਸਪੀ ਤੇ ਡੀਸੀ ਉਹ ਜਿਹੜੇ ਅਸੀਂ ਉਹ ਮੰਨੇ ਸੀ। ਪਿੱਛੋਂ ਕਹਿੰਦੇ ਸਾਡੀ ਹੋਮ ਸੈਕਟਰੀ ਨਾਲ ਮੀਟਿੰਗ ਚੱਲ ਰਹੀ ਹੈ, ਸਾਡੀ ਡਾਇਰੈਕਟਰ ਜਨਰਲ ਪੁਲਿਸ ਨਾਲ ਮੀਟਿੰਗ ਚੱਲ ਰਹੀ ਹੈ, ਸਾਡੀ ਸੀਐਮ ਨਾਲ ਚੱਲ ਰਹੀ ਹੈ, ਇਸ ਲਈ ਕੱਲ੍ਹ ਤੇ ਪਾ ਦਿਓ, ਇਹ ਜਿਹੜਾ ਮਸਲਾ ਹੈ ਉਹ ਕੱਲ੍ਹ ਤੇ ਪਾ ਦਿਓ। ਉਹ ਕਹਿੰਦੇ ਜੀ ਤੁਸੀਂ ਅੜਦੇ ਹੋ। ਐਸਐਸਪੀ ਨੇ ਮੈਨੂੰ ਕਿਹਾ ਕਿ ਤੁਸੀਂ ਕਿ ਤੁਸੀਂ ਮੈਨੂੰ ਗਾਈਡ ਨਹੀਂ ਕਰ ਸਕਦੇ ਬਈ ਮੈਂ ਇਹਦੀ ਸਪਲੀਮੈਂਟਰੀ ਸਟੇਟਮੈਂਟ ਲਿਖਾਂ। ਮੈਂ ਐਸਐਸਪੀ ਨੂੰ ਕਿਹਾ ਵੀ ਮੈਂ ਤੁਹਾਨੂੰ ਗਾਈਡ ਨਹੀਂ ਕਰ ਸਕਦਾ, ਤੁਸੀਂ ਮੈਨੂੰ ਗਾਈਡ ਨਹੀਂ ਕਰ ਸਕਦੇ, ਮੈਂ ਕੀ ਬੋਲਾਂ, ਮੈਂ ਕੀ ਕਹਾਂ, ਜਿਹੜੀ ਮੈਂ ਗੱਲ ਕਹਿਣੀ ਹੈ ਉਹ ਮੈਂ ਕਹਿਣੀ ਓ ਹੈ, ਤੁਸੀਂ ਅੱਗੇ ਕੀ ਕਰਨਾ ਉਹ ਤੁਹਾਡੇ ਹੱਥ ਹੈ। ਡੀਸੀ ਕਹਿੰਦਾ ਅਸੀਂ ਇੱਥੇ ਕਾਨੂੰਨ ਸਿੱਖਣ ਨਹੀਂ ਆਏ। ਮੈਂ ਕਿਹਾ ਨਾ ਮੈਂ ਤੁਹਾਨੂੰ ਸਿਖਾ ਸਕਦਾ, ਨਾ ਤੁਸੀਂ ਜਿਹੜਾ ਹੈਗਾ ਉਹ ਮੈਨੂੰ ਕਾਨੂੰਨ ਸਿਖਾ ਸਕਦੇ ਹੋ। ਤਲਖੀ ਇਹ ਹੋਈ ਹੈ, ਇਹ ਦੋ ਸ਼ਬਦਾਂ ਦੀ ਤਲਖੀ ਹੋਈ ਹੈ, ਜਿਹੜੀ ਕੋਈ ਹੋਰ ਕਿਸੇ ਪੁਆਇੰਟ ਤੇ ਤਲਖੀ ਦਾ ਮਤਲਬ ਹੀ ਨਹੀਂ ਸੀ।
ਹੂੰ
ਹੋਰ ਤਾਂ ਕੋਈ ਗੱਲ ਜਿਹੜੀ ਆ ਉਹ ਛੇੜੀ ਨਹੀਂ ਹੈ। ਉੱਥੇ ਕੋਈ ਚਾਹ ਪੀਣ ਪਿੱਛੇ ਤਾਂ ਤਲਖੀ ਹੋਈ ਨਹੀਂ, ਜਾਂ ਇਹ ਵੀ ਸਾਨੂੰ ਕੋਈ ਰਿਫਰੈਸ਼ਮੈਂਟ ਦਿਓ। ਤਲਖੀ ਇਸੇ ਗੱਲ ਦੀ ਮੇਨ ਡਿਮਾਂਡ ਇਹ ਆ ਸੀ। ਫਿਰ ਉਹ ਕਹਿੰਦੇ ਜੀ ਅਸੀਂ ਇਹ ਗੱਲ ਸੁਣਨ ਨੂੰ ਵੀ ਤਿਆਰ ਨਹੀਂ। ਮੈਂ ਫਿਰ ਮੀਟਿੰਗ ਦਾ ਵੀ ਕੋਈ ਮਸਲਾ ਨਹੀਂ ਹੁੰਦਾ ਜੇ ਸੁਣਨ ਨੂੰ ਹੀ ਤਿਆਰ ਨਹੀਂ। ਅਸੀਂ ਜਿਹੜਾ ਹੈ ਉਹ ਗੱਲ ਕਹਿਣੀ ਹੈ, ਸਾਰੇ ਮੈਂਬਰ ਸਾਹਿਬਾਨ ਉੱਥੇ ਹਾਜ਼ਰ ਸੀ ਜੀ।
ਜਿਹੜਾ ਦੂਜਾ ਖਾਲਸਾ ਜੀ, ਜਿਹੜਾ ਦੂਜਾ ਮਾਮਲਾ ਸੀ, ਜਿਹੜੇ ਪੈਂਡਿੰਗ ਬਿੱਲ ਸੀ ਐਜ਼ ਅ ਸਰਪੰਚ ਹੁੰਦੇ ਹੋਏ ਮਲਕੀਤ ਕੌਰ ਦੇ, ਉਹ ਬਿੱਲ ਕੋਈ ਪਾਸ ਹੋ ਗਏ ਜਾਂ ਉਹਨਾਂ ਨੂੰ ਲੈ ਕੇ ਕੋਈ ਫੈਸਲਾ ਹੋ ਗਿਆ?
ਦੇਖੋ ਜੀ, ਉਹ ਬਿੱਲਾਂ ਬਾਰੇ ਤਾਂ ਉਹ ਇਹ ਕਹਿੰਦੇ ਹੈ ਬਈ ਬਿੱਲ ਸਾਡੇ ਕੋਲੇ ਸਾਢੇ ਸੱਤ ਲੱਖ ਦੇ ਹੈਗੇ ਹੈ, ਪਰ ਉਹ ਜਿਹੜੇ ਬਿੱਲ ਹੈ ਉਹ ਜਿਹੜੇ ਹੈਗੇ ਆ ਉਹ ਫਰਮਾਂ ਦੇ ਹੈ।
ਹੂੰ
ਜਿਹੜੀ ਪੇਮੈਂਟ ਹੋਊ ਉਹ ਮਲਕੀਤ ਕੌਰ ਨੂੰ ਤਾਂ ਪੇਮੈਂਟ ਹੋਣੀ ਨਹੀਂ, ਨਾ ਉਹ ਸੁਖਜੀਤ ਸਿੰਘ ਨੂੰ ਹੋਣੀ ਹੈ। ਉਹ ਪੇਮੈਂਟ ਤਾਂ ਫਰਮਾਂ ਨੂੰ ਹੋਊ, ਤੁਸੀਂ ਉਹ ਤੋਂ ਲੈ ਲਿਓ, ਉਹ ਫਰਮਾਂ ਤੋਂ ਪੈਸੇ ਲੈ ਲਿਓ। ਹੁਣ ਇਹ ਕਹਿੰਦੇ ਅਸੀਂ ਫਰਮਾਂ ਨੂੰ ਪੇਮੈਂਟ ਕਰ ਚੁੱਕੇ, ਫਰਮਾਂ ਨੂੰ ਪੇਮੈਂਟ ਦੁਬਾਰਾ ਕਹਿੰਦੀ ਉਹ ਸਾਡੀ ਜੇਬ ਚੋਂ ਚੱਲੀ ਹੈ। ਉਹ ਸਾਢੇ ਸੱਤ ਲੱਖ ਤੋਂ ਪੰਦਰਾਂ ਲੱਖ ਆ ਗਏ ਸੀ ਕਿ ਅਸੀਂ ਪੰਦਰਾਂ ਲੱਖ ਜਿਹੜਾ ਹੈਗਾ ਉਹ ਇਕੱਠਾ ਕਰ ਦਾਂਗੇ, ਪੰਦਰਾਂ ਲੱਖ ਕਿਸੇ ਤਰੀਕੇ ਨਾਲ ਲਿਆਈਏ। ਪਰਿਵਾਰ ਨੇ ਕਿਹਾ ਕਿ ਅਸੀਂ ਰਾਹਤ ਫੰਡ ਚੋਂ ਲੈਣਾ ਨਹੀਂ।
ਪੰਦਰਾਂ ਦੇ ਬਿੱਲ ਸੀ, ਪੰਦਰਾਂ ਦੇ।
ਹਾਂ, ਬਿੱਲ ਪੰਦਰਾਂ ਦੇ ਸੀ, ਅਸੀਂ ਪੰਦਰਾਂ ਕਰ ਦਾਂਗੇ। ਇਹ ਕਹਿੰਦੇ ਰਾਹਤ ਫੰਡ ਨਹੀਂ ਅਸੀਂ ਲੈਣਾ, ਪਰਿਵਾਰ ਕਹਿੰਦਾ ਨਾ ਚੀਫ ਮਿਨਿਸਟਰ ਦਾ ਨਾ ਹੋਰ ਦਾ। ਇਹਦੇ ਲਈ ਬਾਕੀ ਦੀ ਤਾਂ ਉਹ ਗੱਲ ਇਹ ਨਾ ਹੋਈ, ਉਹ ਪੰਦਰਾਂ ਲੱਖ ਦੇ ਗੱਲ ਸਿਮਟਦੀ ਸੀ। ਉਹ ਜਿਹੜਾ ਆਏ ਵਾਰੀ ਇਹੀ ਕਹਿੰਦੇ ਸੀ ਵੀ ਜਿਹੜੇ ਪੈਸਿਆਂ ਵਾਲਾ ਇਹ ਮਸਲਾ ਹੱਲ ਕਰ ਲਓ। ਜੇ ਪੈਸਿਆਂ ਵਾਲਾ ਮਸਲਾ ਹੱਲ ਕਰਕੇ ਤੇ ਆ ਜਿਹੜਾ ਪਹਿਲਾ ਮਸਲਾ ਛੱਡਿਆ ਜਾਂਦਾ ਸੀ ਲਾਭ ਸਿੰਘ ਉਗੋਕੇ ਦੇ ਨਾਮ ਵਾਲਾ, ਤਾਂ ਇਹ ਅੰਦੋਲਨ ਤੇ ਐਕਸ਼ਨ ਕਮੇਟੀ ਦੀ ਤਾਂ ਹੋਂਦ ਲਾਭ ਸਿੰਘ ਉਗੋਕੇ ਵਾਲੇ ਮਸਲੇ ਤੇ ਆਈ ਸੀ। ਉਹ ਮਸਲਾ ਛੱਡ ਕੇ ਉਸ ਮਸਲੇ ਦੇ ਆਧਾਰ ਤੇ ਕੋਈ ਸਮਝੌਤਾ ਕਰਨਾ ਜਿਹੜਾ ਸੀਗਾ ਉਹ ਬਿਲਕੁਲ ਨੈਤਿਕ ਤੌਰ ਤੇ ਵੀ, ਕਾਨੂੰਨੀ ਤੌਰ ਤੇ ਵੀ ਤੇ ਕਿਸੇ ਵੀ ਪੱਖ ਤੋਂ ਗਲਤ ਸੀ। ਉਸ ਨੂੰ ਅਸੀਂ ਮੁੱਖ ਗੱਲ ਬਣਾ ਕੇ ਸਮਝੌਤਾ ਜਿਹੜਾ ਸੀ ਉਹ ਨਹੀਂ ਕਰ ਸਕਦੇ ਸੀ।
ਜਿਹੜਾ ਕਿ ਮੈਨੂੰ ਕੋਈ ਮਾਰਨ ਵਾਲੀ ਗੱਲ, ਸਾਰੇ ਮੀਡੀਆ ਨੂੰ ਪਤਾ ਹੈ ਵੀ ਲਾਭ ਸਿੰਘ ਉਗੋਕੇ ਦਾ ਨਾਮ ਜਿਹੜਾ।
ਹਾਂ, ਸੁਖਵਿੰਦਰ ਸਿੰਘ ਕਲਕੱਤੇ ਦੇ ਆਪ ਵੀ ਲਾਭ ਸਿੰਘ ਉਗੋਕੇ ਮੈਨੂੰ ਧਮਕੀ ਦੇ ਰਿਹਾ ਵੀ ਮੈਂ ਤੈਨੂੰ ਕਤਲ ਕਰ ਦੂੰਗਾ। ਉਹ ਸਾਰੀਆਂ ਰਿਕਾਰਡ ਤੇ ਲਿਆਉਣੀਆਂ ਸੀ, ਪਰੰਤੂ ਲਾਭ ਸਿੰਘ ਉਗੋਕੇ ਦੇ ਮਸਲੇ ਤੇ ਜਿਹੜਾ ਸੀਗਾ ਇਹ ਜਿਹੜਾ ਸੀ ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਸੀ ਰਜਾਮੰਦੇ ਨਹੀਂ ਸੀ, ਬਲਕਿ ਇਹਨੂੰ ਪੰਚਾਇਤ ਦਾ ਰੌਲਾ ਬਣਾ ਲਿਆ ਕਿ ਉਸ ਸਮੇਂ ਕੋਈ ਪੰਚਾਇਤ ਦੀ ਚੋਣ ਤੇ ਖੜਾ ਹੋਇਆ ਸੀਗਾ ਤੇ ਉਹ ਪੰਚਾਇਤ ਦੀ ਚੋਣ ਪਿੱਛੇ ਸਾਡਾ ਰੌਲਾ ਸੀਗਾ ਤੇ ਰੌਲੇ ਪਿੱਛੇ ਕਤਲ ਹੋ ਗਿਆ। ਪਰਿਵਾਰ ਇਹ ਕਹਿੰਦਾ ਸੀ ਵੀ ਸਾਡਾ ਕੋਈ ਰੌਲਾ ਨਹੀਂ ਸੀ, ਰੌਲਾ ਤਾਂ ਜਿਹੜਾ ਲਾਭ ਸਿੰਘ ਉਗੋਕੇ ਨਾਲ ਸੀ, ਉਹਨੂੰ ਜਿਹੜਾ ਪੰਚਾਇਤ ਦਾ ਰੌਲਾ ਬਣਾ ਕੇ ਸਾਈਡ ਟਰੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਮੁੱਦੇ ਨੂੰ ਜਿਹੜਾ ਹੋਰ ਪਾਸੇ ਲੈ ਜੇ ਤੇ ਲਾਭ ਸਿੰਘ ਉਗੋਕੇ ਨੂੰ ਜਿਹੜਾ ਹੈ ਉਹ ਛੱਡਤਾ। ਮਸਲਾ ਤਾਂ ਇਹ ਸੀ। ਕੋ ਇਹਦੇ 'ਚ ਤਾਂ ਇੱਕ ਜਿਹੜੀ ਸੱਚੀ ਗੱਲ ਤਾਂ ਉਹ ਦੱਸਣੀ ਪਊ। ਤੁਸੀਂ ਭਾਵੇਂ ਆਰੋਪ 'ਚ ਲੈ ਲਓ, ਭਾਵੇਂ ਕਾਸੇ 'ਚ ਲੈ ਲਓ, ਉਹ ਉਹ ਤਾਂ ਤੁਹਾਡੀ ਮਰਜ਼ੀ ਹੈ। ਪਰੰਤੂ ਉਹ ਗੱਲ ਜੇ ਉਹ ਇਸ ਗੱਲ ਦੇ ਪਿੱਛੇ ਵੀ ਆਰੋਪ ਦੀ ਡੈਫੀਨੇਸ਼ਨ 'ਚ ਵੀ ਆਉਂਦੀ ਹੈ, ਮੈਂ ਨਾ ਬੋਲਾਂ ਤਾਂ ਉਹਦੀ ਕੜੀ ਨਹੀਂ ਜੁੜਦੀ, ਉਹਦੀ ਲੜੀ ਨਹੀਂ ਜੁੜਦੀ, ਉਹ ਕਹਿਣ ਦਾ ਮਤਲਬ ਨਹੀਂ ਜੁੜਦਾ, ਉਹ ਸਪਸ਼ਟ ਨਹੀਂ ਹੁੰਦੀ। ਸੋ ਉਹ ਤਾਂ ਸਪਸ਼ਟ ਕਰਨ ਦੇ ਲਈ ਸਾਰੀ ਗੱਲ ਜਿਹੜੀ ਆ ਉਹ ਦੱਸਣੀ ਪੈਣੀ ਹੈ। ਉਹ ਦੱਸੀ ਗਈ, ਸਾਰੀ ਗੱਲ ਉਹ ਦੱਸੀ ਗਈ। ਹੁਣ ਉੱਥੇ ਅੱਜ ਇਹ ਕੇਸ ਕਿਵੇਂ ਲੜਨਾ ਨਹੀਂ, ਜਦੋਂ ਸਾਡੀ ਕਮੇਟੀ ਦੀ ਤਾਂ ਹੋਂਦ ਖਤਮ ਹੋ ਗਈ। ਜਿਹੜਾ ਇਹ sukhwinder ਸਿੰਘ calcutta ਐਕਸ਼ਨ ਕਮੇਟੀ ਸੀ, ਇਸ ਦੀ ਹੋਂਦ ਖਤਮ ਹੋ ਗਈ।
ਇਹ ਪਰਿਵਾਰ ਨਾਲ ਹੀ ਬਣੀ ਸੀ,
ਅਸੀਂ ਹਾਂ ਇਸ ਪਰਿਵਾਰ ਦੇ ਨਾਲ ਇਹ ਬਣੀ ਸੀ।
ਉਹਨਾਂ ਨੇ ਬਣਾਈ ਸੀ,
ਹਾਂ, ਉਹ ਹੁਣ ਕੇਸ ਲੜਨਾ ਨਾ ਲੜਨਾ ਉਹਦੇ ਨਾਲ ਸਾਡਾ ਕੋਈ ਤਾਲੁਕ ਨਹੀਂ।
ਉਹ ਉਹਨਾਂ ਨੇ
ਉਹ ਕਿਸੇ ਢੰਗ ਨਾਲ ਲੜਨਾ ਚਾਹੁੰਦੇ ਆ ਜਾਂ ਨਹੀਂ ਲੜਨਾ ਚਾਹੁੰਦੇ, ਉਹ ਵੀ ਉਹਨਾਂ ਦੀ ਇੱਛਾ। ਸੋ ਪ੍ਰਸ਼ਨ ਤਾਂ ਇਹ ਹੈ ਕਿ
ਇੱਕ ਮੈਂ
ਸਾਨੂੰ ਜਿੰਨੀ ਡਿਊਟੀ ਦਿੱਤੀ ਸੀ ਉਨੀ ਅਸੀਂ ਗੁਰੂ ਮਹਾਰਾਜ ਨੂੰ ਹਾਜ਼ਰੀ ਨਾਲ ਜਾਣ ਕੇ ਦਿੱਤੀ। ਜਦੋਂ ਸਾਨੂੰ ਪਰਿਵਾਰ ਨੇ ਪਿੱਛੇ ਮੋੜਤਾ, ਅਸੀਂ ਪਿੱਛੇ ਮੁੜ ਗਏ। ਜਦੋਂ ਪਰਿਵਾਰ ਸਾਨੂੰ ਅੱਗੇ ਜਾਣ ਨੂੰ ਕਹਿੰਦਾ ਸੀ ਤਾਂ ਅਸੀਂ ਅੱਗੇ ਜਾਂਦੇ ਸੀ।
ਇੱਕ ਵੱਡਾ ਪੁਆਇੰਟ ਇਹਦੇ 'ਚ ਇਹ ਹੈ ਕਿ ਇੱਕੀ ਮੈਂਬਰ ਪੂਰੇ ਇਕਜੁੱਟ ਨੇ, ਕੋਈ ਉਹਦੇ 'ਚ ਮਤਭੇਦ ਨਹੀਂ। ਇੱਕੀ ਦੇ ਇੱਕੀ ਹਾਜ਼ਰ ਨੇ, ਇੱਕੀ ਦੇ ਇੱਕੀ ਹਾਜ਼ਰ ਨੇ ਜਿਹੜੀ ਉਹ ਕਮੇਟੀ ਦੇ ਹੈ, ਤੇ ਕਿਸੇ ਦਾ ਉਸ ਬਾਰੇ ਇਹ ਸਾਰੀ ਗੱਲ ਫਿਰ ਕੋਈ ਮਤਭੇਦ ਨਹੀਂ ਹੈ ਇਸ ਮਸਲੇ ਬਾਰੇ।
ਇੱਕ ਮੈਂ ਤੁਹਾਡੇ ਜਰੀਏ ਸਪਸ਼ਟ ਕਰਨੀ ਚਾਹਣਾ, ਸਰਕਾਰ ਨੂੰ ਸਿੱਧਾ ਸੰਦੇਸ਼ ਦੇ ਦੇਣਾ ਚਾਹਣਾ ਕਿ ਇਸ ਐਜੀਟੇਸ਼ਨ ਦੇ ਵਿੱਚ ਸਾਡੀ ਜਿਹੜੀ ਇੱਕੀ ਮੈਂਬਰੀ ਕਮੇਟੀ ਦੇ ਖਿਲਾਫ ਕਿਰਦਾਰ ਕੁਸ਼ੀ ਕਰਨ ਲਈ ਉਹਨਾਂ ਨੇ ਪੋਸਟਾਂ ਹੀ ਪਾਈਆਂ ਨੇ।
ਹਜੇ ਬੋਲਣਾ ਨਹੀਂ।
ਖਾਸ ਤੌਰ ਤੇ ਇੱਥੇ ਇੱਕ ਲਾਭ ਸਿੰਘ ਗੁੱਗੇ ਦਾ ਕੋਈ ਪੀਏ ਆ, ਪਤਾ ਨਹੀਂ ਉਹਦਾ ਸਾਥੀ ਆ ਪ੍ਰਦੀ, ਉਹਦਾ ਨਾਂ ਹੈਗਾ ਮੌੜ, ਪ੍ਰਗਟ ਸਿੰਘ ਮੌੜ, ਉਹਨਾਂ ਨੇ ਸਾਡੇ ਖਿਲਾਫ ਪੋਸਟਾਂ ਹੀ ਪਾਈਆਂ ਨੇ, ਸਾਨੂੰ ਡਰਾਉਣ ਦਾ ਯਤਨ ਕੀਤਾ।
ਪ੍ਰਗਟ ਸਿੰਘ।
ਮੈਂ ਸਰਕਾਰ ਨੂੰ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਸੰਦੇਸ਼ ਦੇਣਾ ਚਾਹਣਾ, ਚਾਹੇ ਭਾਨੇ ਸਿੱਧੂ ਤੇ ਪਰਚਾ ਦੇਣ ਦੀ ਗੱਲ ਚੱਲਦੀ ਆ, ਜੇਲ੍ਹ ਭੇਜਣ ਦੀ ਗੱਲ ਚੱਲਦੀ ਆ, ਚਾਹੇ ਸਾਡੇ ਕਿਸੇ ਹੋਰ ਮੈਂਬਰ ਤੇ ਹਮਲਾ ਕਰਨ ਦੀ ਕੋਸ਼ਿਸ਼ ਜੇ ਕੀਤੀ ਜਾਂ ਨਜਾਇਜ਼ ਤਰੀਕੇ ਨਾਲ ਜੇਲ੍ਹ ਭੇਜਣ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਜਿਹੜਾ ਵੱਡਾ ਸੰਘਰਸ਼ ਕਰਾਂਗੇ। ਇਹ ਨਾ ਇਹ ਨਾ ਹੋਵੇ ਕਿ ਅਸੀਂ ਅੱਜ ਇਸ ਸੰਘਰਸ਼ ਤੋਂ ਪਿੱਛੇ ਨਹੀਂ ਹਟੇ, ਇਸ ਸੰਘਰਸ਼ ਤੋਂ ਅਸੀਂ ਲੜਨਾ ਸੀ ਅਖੀਰ ਤੱਕ। ਚਲੋ ਕੋਈ ਕਾਰਨ ਬਣ ਗਏ ਕਿ ਸਾਨੂੰ ਝੁਕਣਾ ਪਿਆ ਜਾਂ ਸਾਨੂੰ ਪਿੱਛੇ ਥੋੜਾ ਬਹੁਤਾ ਹਟਣਾ ਪਿਆ, ਤੇ ਇਹ ਸਰਕਾਰ ਮਤ ਸੋਚੇ ਕਿ ਕਿਸੇ ਸਾਡੇ ਨੌਜਵਾਨ ਤੇ ਪਰਚਾ ਦੇ ਕੇ ਜਾਂ ਉਹ ਤੇ ਝੂਠਾ ਕੋਈ ਹੋਰ ਕੇਸ ਬਣਾ ਕੇ ਜੇਲ੍ਹ ਭੇਜੂਗੀ। ਜੇਕਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਅਸੀਂ ਕਿ ਕਿਸੇ ਵੀ ਨੌਜਵਾਨ ਨੂੰ ਜੇ ਨਜਾਇਜ਼ ਤਰੀਕੇ ਨਾਲ ਜੇਲ੍ਹ ਭੇਜਿਆ ਗਿਆ, ਤਾਂ ਇਹ ਜਿਹੜੀ ਸਾਰੀ ਇੱਕੀ ਮੈਂਬਰੀ ਕਮੇਟੀ ਆ, ਸਾਡੇ ਨਾਲ ਭਰਾਵਾਂ ਦੇ ਸਹਿਯੋਗ ਨਾਲ, ਜਿੰਨੇ ਵੀ ਇੱਥੇ ਸਾਡੇ ਵੀਰ ਪਹੁੰਚੇ ਨੇ ਇਹਨਾਂ ਦੇ ਸਹਿਯੋਗ ਨਾਲ, ਜਿੰਨੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਪਹੁੰਚੇ ਆ, ਜਿੰਨੇ ਸਮਾਜ ਸੇਵਕ ਲੋਕ ਪਹੁੰਚੇ ਆ, ਜਿੰਨੇ ਨੌਜਵਾਨ ਪਹੁੰਚੇ ਆ, ਉਹਨਾਂ ਦੇ ਨਾਲ ਅਸੀਂ ਵੱਡਾ ਸੰਘਰਸ਼ ਕਰਾਂਗੇ।
ਬਿਲਕੁਲ ਠੀਕ ਹੈ ਜੀ, ਬਿਲਕੁਲ
ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਭਰਾ ਨੂੰ ਸਾਡੀ ਜ਼ਰੂਰਤ ਆ, ਜਿਹਦੇ ਨਾਲ ਧੱਕਾ ਹੁੰਦਾ, ਉਹਦੇ ਲਈ ਵੀ ਅਸੀਂ ਨੌਜਵਾਨਾਂ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਪਿੱਛੇ ਨਹੀਂ ਹਟਾਂਗੇ। ਜਦੋਂ ਵੀ ਕਿਸੇ ਨਾਲ ਧੱਕਾ ਹੁੰਦਾ, ਤੁਸੀਂ ਸਾਡੇ ਕੋਲ, ਖਾਲਸਾ ਜੀ ਕੋਲੇ, ਸਾਰੇ ਸਾਡੇ ਆ ਭਰਾ ਬੈਠੇ ਯੂਨੀਅਨ ਦੇ ਨੁਮਾਇੰਦੇ ਵੀ, ਬਿਨਾਂ ਕਿਸੇ ਪਾਰਟੀ ਵਾਈਜ਼ ਤੋਂ, ਕਿਸੇ ਕੋਈ ਰਾਜਨੀਤੀ ਦਾ, ਰਾਜਨੀਤੀ 'ਚ ਲੋਕ ਵੱਖ-ਵੱਖ ਹੋ ਸਕਦੇ ਆ। ਆਹ ਦੇਖੋ ਹੁਣ ਸਾਰੇ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਬੈਠੇ ਆ, ਪਰ ਜਿੱਥੇ ਸਾਡੇ ਭਰਾਵਾਂ ਦੀ ਗੱਲ ਆ ਗਈ, ਜਿੱਥੇ ਸਮਾਜ ਸੇਵਾ ਦੀ ਗੱਲ ਆ ਗਈ, ਉੱਥੇ ਅਸੀਂ ਸਾਰਾ ਕੁਝ ਪਾਸੇ ਪਾਸੇ ਛੱਡ ਕੇ ਅਸੀਂ ਸਿਰਫ ਉਸ ਨੌਜਵਾਨ ਦੀ ਮਦਦ ਕਰਾਂਗੇ ਜਿਹੜਾ ਸਮਾਜ ਲਈ ਲੜ ਰਿਹਾ। ਉਹ ਸਾਡਾ ਭਰਾ ਗਾ, ਸਮਾਜ ਲਈ ਕੋਈ ਵੀ ਲੜ ਸਕਦਾ ਗਾ। ਤੇ ਇਹ ਸਰਕਾਰ ਨੂੰ ਚਾਹੀਦਾ ਕਿਸੇ ਤੇ ਨਜਾਇਜ਼ ਪਰਚਾ ਦੇਣ ਦੀ ਕੋਸ਼ਿਸ਼ ਨਾ ਕਰੇ।
ਇੱਕ ਜੀ ਮੈਂ ਗੱਲ ਬੇਨਤੀ ਕਰਦਾ ਵੀ ਆਪਣੀ ਜਿਹੜੀ ਕਮੇਟੀ ਬਣੀ ਇੱਕੀ ਮੈਂਬਰੀ ਆ, ਬੈਠੇ ਖੜੇ ਆ ਸਾਰੇ, ਬ- ਖਾਲਸਾ ਸਾਹਿਬ ਜੀ ਨੇ ਬੋਲਿਆ, ਆਪਣੇ ਸਰਪੰਚ ਸਾਹਿਬ ਨੇ ਹੁਣ ਬੋਲਿਆ, ਪੂਰੀ ਸਾਡੀ ਜਿਵੇਂ ਕਹਿ ਲਈਏ ਵੀ ਇੱਕ ਪੂਰੀ ਤਕੜੀ ਤੇ ਜ਼ਬਰਦਸਤ ਲੜਾਈ ਸੀ ਵੀ ਐ ਨੇੜੇ ਸੀ ਕੁੰਡੀ ਫਸਣ ਵਾਲੀ। ਐਸਐਸਪੀ ਤੱਕ ਨੂੰ ਖਾਲਸਾ ਜੀ ਬੈਠੇ ਨੇ, ਸਾਰੀ ਮੈਂਬਰ ਕਮੇਟੀ ਮੈਂਬਰ ਬੈਠੀ ਆ, ਵੀ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਸਾਡੀ ਗੱਲ ਦਾ। ਅਸੀਂ ਆਖਿਆ ਵੀ ਏਦੂ ਵੱਡਾ ਐਵੀਡੈਂਸ ਕੀ ਹੋ ਸਕਦਾ ਵੀ ਬੰਦੇ ਦੀ ਵੀਡੀਓ ਦਿਖਾਈ ਅਸੀਂ ਵੀ ਆਹ ਕਹਿੰਦਾ ਮੈਨੂੰ ਇਹ ਤੋਂ ਖਤਰਾ, ਇਹ ਮੇਰੇ ਬੰਦੇ ਗੁੰਡੇ ਪਿੱਛੇ ਲਾਏ ਪਿਆ, ਇਹ ਮੈਨੂੰ ਮਰਵਾਊਗਾ, ਮੈਨੂੰ ਥ੍ਰੈਟ ਆ, ਮੈਨੂੰ ਅਸਲਾ ਦੇ ਦਿਓ। ਕਿੱਥੇ ਚਾਰਾਂ ਪਾਸਿਆਂ 'ਚ ਇੰਨੇ ਬੰਦੇ ਸੁਣਦੇ, ਚਾਰਾਂ ਪਾਸਿਆਂ 'ਚ ਦੱਸੋ ਕਿਹੜਾ ਗਵਾਹ ਨਹੀਂ ਤੇ ਪਰਚਾ ਬਣਦਾ ਨਹੀਂ ਉਹ ਬੰਦੇ ਤੇ। ਸਾਡੇ ਤੇ ਜਿਹੜੀ ਹੁਣ ਤਰਨਜੀਤ ਸਿੰਘ ਨੇ ਗੁ- ਗੱਲ ਕਰੀ ਹੈ, ਇਹ ਗੱਲ ਸਹੀ ਆ। ਪ੍ਰਸ਼ਾਸਨ ਤੇ ਸ- ਪੰਜਾਬ ਦੀ ਗੱਲ ਲੜਾਈ ਪੰਜਾਬ ਦੀ ਬਣ ਗਈ ਸੀ, ਲੜਾਈ ਬਹੁਤ ਲੜਦੀ, ਲੋਕਾਂ ਦਾ ਸਾਥ ਵੀ ਸੀ।
ਸਮਾਪਤ ਕਰ। ਤੁਸੀਂ
ਪਰ ਇੱਕ ਗੱਲ ਦੱਸ, ਮੈਂ ਇਹ ਗੱਲ ਹੀ ਕਹਿਣੀ ਚਾਹੁੰਦਾ ਵੀ ਨੌਜਵਾਨ ਨਾਲ ਕਿਸੇ ਨਾਲ ਜੇ ਸਰਕਾਰ
ਬਸ ਕੋਈ ਨਾ, ਆਪਾਂ ਨਾਲ ਆ ਸਾਰੇ। ਜੋ ਸਾਰਾ ਕ- ਉਹਨੇ ਗੱਲ ਕਹਿਤੀ ਆਪਣੀ,
ਉਹ ਕਹਿਤੀ ਸਾਰੀ ਗੱਲ ਹੋ ਗਈ।
ਨੇ ਇਹ ਜਿਹਾ ਕੁਛ ਕਰਨਾ ਉਹ ਤਰੀਕੇ ਨਾਲ ਕਰੇ,
ਅਸੀਂ ਅਸੀਂ ਕਿਸੇ ਵੀ
ਹਾਂ
ਇਹ ਘਟੀਆ ਕਿਰਦਾਰ ਚਾਹੀਦੀ ਸਰਕਾਰ।
ਡਟ ਕੇ ਪਹਿਲਾਂ ਹੀ ਵਿਰੋਧ ਕਰਾਂਗੇ।
ਧੰਨਵਾਦ ਜੀ।
ਨਹੀਂ, ਡਟ ਕੇ ਆਪਾਂ ਪਹਿਲਾਂ ਵੀ ਸਰਕਾਰ ਦੀ ਗਲਤ ਨੀਤੀਆਂ ਦਾ ਵਿਰੋਧ ਕਰਦੇ ਰਹੇ ਹਾਂ, ਹੁਣ ਵੀ ਕਰਾਂਗੇ। ਜਿਵੇਂ ਬਾਈ ਦੁੱਗਲ ਸਾਹਿਬ ਜੀ ਨੇ ਗੱਲ ਕਹਿਤੀ, ਅਸੀਂ ਸ- ਡਟ ਕੇ ਖੜੇ ਹਾਂ। ਕਿਸੇ ਤਰੀਕੇ ਦਾ ਕੋਈ ਭਰਮ ਭੁਲੇਖਾ ਇੱਥੋਂ ਦਾ ਐਮਐਲਏ ਕੱਢਦੇ ਜਾਂ ਇੱਥੋਂ ਦੀ ਸਰਕਾਰ ਕਿਸੇ ਤਰੀਕੇ ਦਾ ਭਰਮ ਭੁਲੇਖਾ ਕੱਢਦੇ, ਅਸੀਂ ਲੋਕਾਂ ਦੇ ਮੁੱਦਿਆਂ ਤੇ ਲੋਕਾਂ ਲਈ ਸੰਘਰਸ਼ ਕਰਨ ਲਈ ਅਸੀਂ ਬਣੇ ਆ। ਸਾਡੇ ਨਾਲ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੇ ਵੱਧ ਚੜ੍ਹ ਕੇ ਸੇਵਾ ਦਿੱਤੀ ਹੈ ਤੇ ਅਸੀਂ ਸਾਰੇ ਡਟ ਕੇ ਖੜੇ ਆ ਵੀ ਕਿਸੇ ਦੀ ਵੀ ਕੋਈ ਕਿਰਦਾਰ ਕੁਸ਼ੀ ਕਰਨ ਦੀ ਵੀ ਕੋਸ਼ਿਸ਼ ਕੀਤੀ ਜਿਵੇਂ ਕਿ ਹੁਣ ਦੇਖਿਆ ਵੀ ਕਿਸੇ ਦੀ ਇਹਨਾਂ ਦੇ, ਮੈਂ ਦੇਖਿਆ ਇਹਨਾਂ ਦੀ ਝਾੜੂ ਪਾਰਟੀ ਕਿਰਦਾਰ ਕੁਸ਼ੀ ਬਹੁਤ ਕਰਦੀ ਹੈ। ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਬਾਰ ਦੇ ਵਿੱਚ ਅਸੀਂ ਜਾ ਕੇ ਧਰਨਾ ਲਾ ਕੇ ਮੂੰਹ ਤੋੜਮਾ ਜਵਾਬ ਦਈਏ। ਇਹ ਜਿਹੜੀ ਚੀਜ਼ਾਂ ਸੀ,
ਉਹ ਤਾਂ ਜੀ ਹੁਣ ਤੁਸੀਂ ਨਿਬੜ ਗਿਆ ਜੀ।
ਬਾਕੀ ਸਾਰੀ ਗੱਲ ਤੁਹਾਨੂੰ ਕਲੀਅਰ ਕਰ ਦਿੱਤੀ ਲਓ ਭਰਾ।
ਹਾਂ, ਕਲੀਅਰ ਕਰ
ਬਹੁਤ ਠੀਕ ਹੈ ਜੀ, ਠੀਕ।
ਨਾ ਕਰਨ।